ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਜ਼ਿਲ੍ਹਾ ਜਲੰਧਰ ਦੀ ਪ੍ਰੈਜ਼ੀਡੈਂਟ ਹੈ ਜੀ, ਨਰਲੇਪ ਕੌਰ ਮੇਰਾ ਨਾਮ ਹੈ। ਅੱਜ ਸਾਡਾ ਜਿਹੜਾ ਐਕਸ਼ਨ ਹੈ ਜੀ, ਇਹ ਪੂਰੇ ਪੰਜਾਬ ਵਿੱਚ ਆ, ਸਟੇਟ ਕਮੇਟੀ ਦੇ ਕਹਿਣ ਤੇ ਕਿ ਸਾਡੇ ਜਿਹੜਾ ਐਫ ਆਰ ਐਸ ਹੈ ਤੇ ਈ ਕੇ ਵਾਈ ਸੀ ਨੂੰ ਲੈ ਕੇ ਜਿਹੜਾ ਹੈਗਾ ਉਹ ਦਿੱਤੇ ਹੋਏ ਪ੍ਰੋਗਰਾਮ ਦਾ ਵਿਰੋਧ ਹੈਗਾ ਕਿ ਜਿਹੜਾ ਐਫ ਆਰ ਐਸ ਹੈ ਤੇ ਈ ਕੇ ਵਾਈ ਸੀ ਹੈਗਾ, ਉਹ ਲਾਭਪਾਤਰੀ, ਜਿੰਨੇ ਸਾਡੇ ਲਾਭਪਾਤਰੀ, ਉਹਨਾਂ ਦੀ ਫੇਸ I D ਜਿਹੜੀ ਆ ਉਹ ਕੈਪਚਰ ਕਰਨੀ ਅਸੀਂ, ਤੇ ਉਹ ਜਿਹੜਾ ਆ ਓ ਟੀ ਪੀ ਜਿਹੜਾ ਆ ਉਹ ਲਾਭਪਾਤਰੀ ਨੂੰ ਆਉਣਾ ਆ, ਤੇ ਉਹ ਲਾਭਪਾਤਰੀ ਜਿਹੜਾ ਓ ਟੀ ਪੀ ਦਊਗਾ, ਓ ਟੀ ਪੀ ਦੇ ਨਾਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਸਕੈਮ ਕਿੰਨੇ ਹੋ ਰਹੇ ਆ, ਤੇ ਜਿਹੜੇ ਉਹ ਸਕੈਮ ਹੋ ਰਹੇ ਆ, ਅਸੀਂ ਚਾਹੁੰਦੇ ਆ ਕਿ ਜਿਹੜਾ ਸਾਨੂੰ ਉਹ ਭਰੋਸਾ ਦਿੱਤਾ ਜਾਵੇ ਕਿ ਇਹ ਸਕੈਮ ਜਿਹੜਾ ਹੋਊਗਾ ਉਹਦਾ ਅਸੀਂ ਜਿਹੜੀ ਭਰਪਾਈ ਆ ਉਹ ਸਾਡਾ ਡਿਪਾਰਟਮੈਂਟ ਵੀ ਨਹੀਂ ਸਾਨੂੰ ਦੇ ਰਿਹਾ, ਸ਼ੋਰਟੀ ਦੇ ਰਿਹਾ, ਤੇ ਨਾ ਹੀ ਸਾਨੂੰ ਜਿਹੜੀ ਹੈ ਪੰਜਾਬ ਸਰਕਾਰ ਰਹੀ ਹੈ। ਗੱਲ ਰਹੀ ਫੋਨਾਂ ਦੀ ਕਿ ਨਾ ਸਾਡੇ ਕੋਲ ਆਪਣੀ ਆਪਣੇ ਫੋਨ ਆ ਸਾਡੇ ਕੋਲ, ਤੇ ਜਿਹੜੇ ਫੋਨ ਆ ਦੋ ਹਜ਼ਾਰ ਅਠਾਰਾਂ ਤੋਂ ਜਿਹੜੇ ਆ ਸਰਕਾਰ ਨੂੰ ਪੈਸਾ ਆਇਆ ਆ, ਸਰਕਾਰ ਨੇ ਆਪਣਾ ਕੰਮ ਵੀ ਜਿਹੜਾ ਮੁਕੰਮਲ ਨਹੀਂ ਕੀਤਾ, ਜਿਹੜੇ ਸਾਨੂੰ ਫੋਨ ਨਹੀਂ ਦਿੱਤੇ, ਜਦ ਕਿ ਚਾਰ ਸਾਲ ਬਾਅਦ ਜਿਹੜਾ ਫੋਨ ਹੈ ਉਹ ਜਿਹੜਾ ਆ ਖਤਮ ਹੋ ਜਾਂਦਾ ਆ ਤੇ ਆਪਣਾ ਨਵਾਂ ਫੋਨ ਇੱਕ ਹੋਰ ਬਣ ਜਾਂਦਾ ਆ, ਤੇ ਉਹਦੇ ਹਿਸਾਬ ਨਾਲ ਅਠਾਰਾਂ ਤੋਂ ਲੈ ਕੇ ਸਾਡਾ ਤੀਜਾ ਫੋਨ ਜਿਹੜਾ ਉਹ ਡਿਊ ਹੁੰਦਾ ਪਿਆ ਆ, ਤੇ ਨਾਲ ਹੀ ਜਿਹੜਾ ਇੱਕ ਸੌ ਛਿਆਹਠ ਰੁਪਏ ਦਾ ਰੀਚਾਰਜ ਸਾਨੂੰ ਦਿੱਤਾ ਜਾ ਰਿਹਾ ਆ, ਤੇ ਸਿਰਫ ਇੱਕ ਸੌ ਛਿਆਹਠ ਰੁਪਏ ਕੋਈ ਵੀ ਕੰਪਨੀ ਜਿਹੜੀ ਆਲ ਇੰਡੀਆ ਦੇ ਵਿੱਚ ਕੋਈ ਵੀ ਰੀਚਾਰਜ ਨਹੀਂ ਦਿੰਦੀ ਹੈਗੀ, ਤੇ ਕੰਮ ਕਰਨਾ ਸੰਭਵ ਨਹੀਂ ਹੈਗਾ। ਬਿਨਾਂ ਫੋਨ ਤੋਂ, ਬਿਨਾਂ ਰੀਚਾਰਜ ਤੋਂ ਜਿਹੜਾ ਕੰਮ ਕਰਨਾ ਉਹ ਸਾਡੇ ਮਤਲਬ ਕਿ ਰੇਂਜ 'ਚ ਨਹੀਂ ਹੈਗਾ, ਵਰਕਰ ਹੈਲਪਰ ਦੇ ਰੇਂਜ 'ਚ ਨਹੀਂ ਬਣਦਾ। ਤੇ ਸਾਡੇ ਕੋਲੋਂ ਸਰਕਾਰ ਵੱਲੋਂ ਦਬਾਅ ਸਾਡੇ ਡਿਪਾਰਟਮੈਂਟ ਨੂੰ ਪਾਇਆ ਜਾ ਰਿਹਾ, ਤੇ ਡਿਪਾਰਟਮੈਂਟ ਜਿਹੜਾ ਆ ਸਾਡੇ ਨਾਲ ਇੰਨਾ ਕੰਮ ਕਰਨ ਲਈ ਕਿ ਇਹ ਜਿਹੜਾ ਕੰਮ ਹੈ ਉਹ ਕੀਤਾ ਜਾਣਾ ਚਾਹੀਦਾ, ਇਹ ਬਹੁਤ ਜ਼ਰੂਰੀ ਹੈ, ਤੇ ਅਸੀਂ ਜਿਹੜੇ ਆ ਉਹ ਬਿਨਾਂ ਹਥਿਆਰ ਤੋਂ ਕੰਮ ਕਰਨ ਦੇ ਜਿਹੜੇ ਉਹ ਕਾਬਲ ਨਹੀਂ ਹੈਗੇ ਆ।
ਕਿਸ ਚੀਜ਼ ਦਾ ਦਬਾਅ ਪਾ ਰਿਹਾ ਯਾਰ?
ਤੇ ਸਾਡੀ ਹੁਣ ਵੀ ਡੀਪੀਓ ਸਰ ਸਰ ਸਰਦਾਰ ਮਨਜਿੰਦਰ ਸਿੰਘ ਹੋਣਾ ਨਾਲ ਗੱਲ ਹੋਈ ਆ, ਸਵਾਲ ਜਵਾਬ ਹੋਇਆ ਕਿ ਸਰ ਤੁਸੀਂ ਸਾਨੂੰ ਦੱਸੋ ਵੀ ਕੀ ਕੰਮ ਕਰਨਾ ਸੰਭਵ ਹੈ, ਬਿਨਾਂ ਫੋਨ ਤੋਂ, ਬਿਨਾਂ ਡਾਟੇ ਤੋਂ ਜਿਹੜਾ ਕੰਮ ਕਰਨਾ ਸੰਭਵ ਹੈ। ਤੇ ਜੋ ਸਰ ਕਹਿੰਦੇ ਆ, ਸਾਡੇ ਜਿਹੜੇ ਸੁਪਰਵਾਈਜ਼ਰ ਸੀਡੀਪੀਓ ਆ ਅਪਸ਼ਬਦ ਬੋਲਦੇ ਆ ਵਰਕਰ ਹੈਲਪਰ ਲਈ, ਮਿਸਬਿਹੇਵ ਇੰਨਾ ਜ਼ਿਆਦਾ ਕੀਤਾ ਜਾਇਆ, ਤੇ ਸਾਡੇ ਵਿੱਚ ਇਹ ਰੋਸ ਸੀ ਕਿ ਜਿਹੜੀ ਸਾਡੀ ਇਹ ਦੁੱਖ ਭਰੀ ਕਹਾਣੀ ਆ ਜਾਂ ਜੋ ਸਾਡੇ ਤੇ ਬੀਤ ਰਹੀ ਹੈ, ਇਹਨੂੰ ਤੁਸੀਂ ਸਾਡੇ ਡਿਪਾਰਟਮੈਂਟ ਤੱਕ ਰੱਖੋ, ਜਿਹੜਾ ਡਿਪਾਰਟਮੈਂਟ ਆ ਉਹ ਸਾਡੀ ਸਰਕਾਰ ਤੱਕ ਰੱਖੇ, ਤਾਂ ਕਿ ਜੇ ਸਾਨੂੰ ਇਸ ਜਿਹੜੇ ਮਤਲਬ ਕਿ ਇੰਨਾ ਪ੍ਰੈਸ਼ਰਾਈਜ਼ ਕੀਤਾ ਜਾਂਦਾ ਆ ਉਹ ਤੋਂ ਨਿਜਾਤ ਮਿਲੇ। ਇਹੀ ਕਰਕੇ ਅਸੀਂ ਅੱਜ ਜਿਹੜੇ ਰੋਸ ਪ੍ਰਦਰਸ਼ਨ ਇਕੱਠੇ ਹੋਏ ਸੀ।
ਕਿੰਨੀਆਂ ਯੂਨੀਅਨਾਂ ਤੁਹਾਡੇ ਨਾਲ ਇਕੱਠੀਆਂ ਇਸ ਟਾਈਮ?
ਸਾਡੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਰਜਿਸਟਰਡ ਯੂਨੀਅਨ ਇੱਕੋ ਹੀ ਹੈ।
ਤੇ ਗੱਲ ਕਰੀਏ ਜੀ, ਮੰਗ ਪੱਤਰ ਦਿੱਤਾ ਉਹਨਾਂ ਨੇ, ਅਹ, ਕੋਈ ਅਹ, ਸਿੱਟਾ ਨਿਕਲਿਆ ਇਸ- ਉਸ ਮੌਕੇ ਦਾ?
ਸਰ ਉਹ ਤਾਂ ਸ਼ੋਰਟ ਹੀ ਦਿੰਦੇ ਹੀ ਆ, ਸਾਡੇ ਕੋਲ ਮੰਗ ਪੱਤਰ ਲੈ ਲੈਣਾ, ਉਹਨਾਂ ਨੇ ਉੱਤੇ ਜਾ ਕੇ ਕਹਿਣਾ ਨਹੀਂ ਕਹਿਣਾ। ਜੇ ਉਹ ਸਾਡੀ ਗੱਲ ਉੱਤੇ ਜਾ ਕੇ ਕਹਿਣ ਕਿ ਕੁੜੀਆਂ ਬਹੁਤ ਦੁਖੀ ਹੈ, ਬਹੁਤ ਪੀੜਤ ਹੈ, ਤਾਂ ਘੱਟੋ ਘੱਟ ਉਹਨਾਂ ਨੂੰ ਵੀ ਪਤਾ ਚੱਲੇ ਕਿ ਵਾਕਈ ਪਤਾ ਸਭ ਨੂੰ ਹੀ ਹੈ ਕਿ ਬਹੁਤ ਪੀੜਤ ਆ ਸੀ, ਪਰ ਕੋਈ ਮੰਨਣ ਨੂੰ ਤਿਆਰ ਨਹੀਂ ਹੈਗਾ। ਸਰਕਾਰ ਦਬਾਅ ਪਾਉਂਦੀ ਹੈ ਕਿ ਕਿੰਨਾ ਕੁ ਲੋਕਾਂ ਨੂੰ ਜਿਹੜਾ ਉਹ ਪ੍ਰੈਸ਼ਰਾਈਜ਼ ਕਰਕੇ ਕੰਮ ਲਿਆ ਜਾ ਸਕਦਾ ਜੀ, ਪੂਰੇ ਪੰਜਾਬ 'ਚ।
ਅੱਜ ਪੂਰੇ ਪੰਜਾਬ ਭਰ ਦੇ ਵਿੱਚ ਤੁਹਾਡੇ ਕੋਲ ਜੇਕਰ ਨਹੀਂ ਤੁਹਾਡੇ ਹਜੇ ਵੀ ਹੱਲ ਹੁੰਦਾ, ਕਿਉਂਕਿ ਪਿੱਛੇ ਦੀ ਲਗਾਤਾਰ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਨੇ,
ਉਹ ਸਾਡੀ ਉਹ ਉਹ ਸਾਡੀ ਹਾਈ ਕਮਾਂਡ ਫੈਸਲਾ ਕਰੂਗੀ ਜੀ, ਜੋ ਵੀ ਅੱਗੇਲਾ ਸੰਘਰਸ਼ ਹੋਊਗਾ। ਇੱਕੋ ਇੱਕ ਹਥਿਆਰ ਹੈ ਜੀ ਸਾਡੇ ਹੱਥ ਵਿੱਚ, ਸੰਘਰਸ਼ ਕਰਨਾ ਤੇ ਜਿੱਤਾਂ ਪ੍ਰਾਪਤ ਕਰਨੀਆਂ। ਸੰਘਰਸ਼ ਨਾਲ ਹੀ ਸਭ ਕੁਝ ਮਿਲਦਾ ਆ। ਉਹ ਅਗਲੀ ਰਣਨੀਤੀ ਉਹੀ ਤਿਆਰ ਕਰਨਗੇ ਜੀ।
ਅ, ਮੇਰਾ ਨਾਮ ਕ੍ਰਿਸ਼ਨਾ ਕੁਮਾਰੀ ਆ, ਮੈਂ ਸੈਕਟਰੀ ਆ ਜਲੰਧਰ ਦੀ ਤੇ ਪੰਜਾਬ ਦੀ ਵਾਈਸ ਪ੍ਰੈਜ਼ੀਡੈਂਟ ਆ।
ਪ੍ਰੋਟੈਸਟ ਕਰ ਰਹੇ ਹੋ ਮੰਗਾਂ ਨੂੰ ਲੈ ਕੇ, ਡਾਟਾ ਨੂੰ ਲੈ ਕੇ, ਕਿੰਨਾ ਸਮਾਂ ਹੋ ਗਿਆ ਤੁਹਾਨੂੰ? ਕਿਉਂਕਿ ਪ੍ਰੋਟੈਸਟ ਕਰਦੇ ਕਿ ਕਾਫੀ ਟਾਈਮ ਹੋ ਗਿਆ, ਕਿਉਂ ਨਹੀਂ ਅ, ਤੁਹਾਡਾ ਹੱਲ ਨਿਕਲ ਰਿਹਾ?
ਅ, ਸਰ, ਅਸੀਂ ਪ੍ਰੋਟੈਸਟ ਤਿੰਨ ਜੂਨ ਤੇ ਛੇ ਜੂਨ ਨੂੰ ਜਿਮਨੀ ਚੋਣ ਲੁਧਿਆਣੇ ਦੇ ਵਿੱਚ ਵੀ ਕੀਤਾ ਸੀ। ਉੱਥੇ ਸਾਨੂੰ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਦਾ ਸਮਾਂ ਮਿਲਿਆ ਸੀ ਚੌਦਾਂ ਤਰੀਕ ਨੂੰ, ਪਰ ਚੌਦਾਂ ਨੂੰ ਮੀਟਿੰਗ ਨਾ ਕਰਕੇ ਉਹਨਾਂ ਨੇ ਪੰਦਰਾਂ ਤਰੀਕ ਨੂੰ ਅ, ਸਾਡੇ ਨਾਲ ਵੀਸੀ ਕੀਤੀ ਤੇ ਉਹਨਾਂ ਨੇ ਸਾਨੂੰ ਉਹਦੇ ਵਿੱਚ ਅ, ਕਿਹਾ ਕਿ ਵੀ ਜਿਨ੍ਹਾਂ ਦੇ ਕੋਲ ਫੋਨ ਨਹੀਂ ਹੈਗੇ, ਜੇ ਤੁਹਾਡੇ ਕੋਲ ਫੋਨ ਨਹੀਂ ਹੈਗੇ ਤੇ ਅ, ਕੀ ਕਾਰਨ ਆ? ਤੇ ਮਹਿਕਮੇ ਨੇ ਜਦੋਂ ਕਾਰਨ ਦੱਸਿਆ ਕਿ ਸਾਡੇ ਕੋਲ ਫੋਨ ਜਿਹੜਾ ਸੀਗਾ ਉਹ ਟੈਂਡਰ ਹੀ ਨਹੀਂ ਪਾਸ ਹੋ ਸਕਿਆ, ਅਸੀਂ ਫੋਨ ਨਹੀਂ ਦੇ ਸਕੇ। ਚਲੋ, ਉਹਨਾਂ ਨੇ ਆਪਣੇ ਤੌਰ ਤੇ ਉਹਨਾਂ ਨੂੰ ਵੀ ਕਿਹਾ, ਮਹਿਕਮੇ ਨੂੰ ਵੀ, ਪਰ ਦੂਜੇ ਅ, ਪਾਸੇ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਗਲੇ ਹਫਤੇ ਮੈਂ ਕੇਂਦਰੀ ਮੰਤਰੀ ਦੇ ਨਾਲ ਗੱਲ ਕਰਕੇ ਤੇ ਫਿਰ ਜਿਹੜਾ ਇਹਦਾ ਹੱਲ ਕਰਾਂਗੇ, ਕਿਉਂਕਿ ਇਹ ਸੈਂਟਰ ਦੀ ਅ, ਮੰਗ ਆ। ਤੇ ਸਾ- ਅ, ਸਾਨੂੰ ਸਾਨੂੰ ਬੜਾ ਦੁੱਖ ਲੱਗਿਆ ਕਿ ਜਦੋਂ ਦੂਜੇ ਦਿਨ ਅ, ਪੰਦਰਾਂ ਨੂੰ ਸਾਡੇ ਨਾਲ ਵੀਸੀ ਕਰਦੇ ਆ ਤੇ ਸੋਲਾਂ ਨੂੰ ਸਾਰਿਆਂ ਨੂੰ ਫਿਰ ਬੁਲਾ ਕੇ, ਡੀਪੀਓ, ਸੁਪਰਵਾਈਜ਼ਰ, ਸੀਡੀਪੀਓ ਨੂੰ ਬੁਲਾ ਕੇ ਫਿਰ ਪ੍ਰੈਸ਼ਰਾਈਜ਼ ਕਰ ਦਿੱਤਾ।
ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ?
ਤੇ ਸਾਡੀ ਅਗਲੀ ਰਣਨੀਤੀ ਆ ਕਿ ਅਸੀਂ ਵਾਰ-ਵਾਰ ਸੰਘਰਸ਼ ਤਾਂ ਕਰ ਹੀ ਰਹੇ ਆ। ਅਸੀਂ ਤਿੰਨ ਤਰੀਕ ਨੂੰ ਜਿਹੜੇ ਲਾਭਪਾਤਰੀ ਹੈ, ਉਹ ਲਾਭਪਾਤਰੀ ਆ, ਉਹਨਾਂ ਨੂੰ ਅਸੀਂ ਲੈ ਕੇ ਜਾਂ ਉਹਨਾਂ ਦੇ ਰੈਜੂਲੇਸ਼ਨ ਲੈ ਕੇ ਅਸੀਂ ਆਪਣੇ ਬਲਾਕਾਂ ਦੇ ਉੱਤੇ ਇਕੱਠੇ ਹੋ ਕੇ ਆਪਣੇ ਸੀਡੀਪੀਓ ਰਾਹੀਂ ਮੰਗ ਪੱਤਰ ਦੇਵਾਂਗੇ। ਤੇ ਜੇ ਫਿਰ ਵੀ ਸਾਡੀ ਗੱਲ ਨਾ ਸੁਣੀ ਗਈ ਤੇ ਅਸੀਂ ਨੌਂ ਤਰੀਕ ਨੂੰ ਜਿਹੜੀ ਦੇਸ਼ ਵਿਆਪੀ ਹੜਤਾਲ ਆ, ਉਹਦੇ ਵਿੱਚ ਅਸੀਂ ਇੱਕ ਇੱਕ ਵਰਕਰ, ਇੱਕ ਇੱਕ ਹੈਲਪਰ, ਇੱਥੋਂ ਤੱਕ ਕਿ ਆਪਣੇ ਪਿੰਡ ਦੇ ਲੋਕਾਂ ਨੂੰ, ਲਾਭਪਾਤਰੀਆਂ ਨੂੰ ਨਾਲ ਲੈ ਕੇ, ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਇਸ ਅ, ਹੜਤਾਲ ਨੂੰ ਲਾਮਿਸਾਲ ਕਰਾਂਗੇ ਕਿ ਜਿਹੜਾ ਇਹਨਾਂ ਲੋਕਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਜੀ।
ਨੌ ਜੁਲਾਈ ਦੀ ਗੱਲ ਕਰ ਰਹੇ
ਨੌਂ ਜੁਲਾਈ।
ਇਹ ਸਾਨੂੰ ਜੀ ਆ- ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਨੇ, ਸੀਟੂ ਨਾਮ ਦੀ ਯੂਨੀਅਨ ਆ, ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ। ਪੋਸ਼ਣ ਟਰੈਕਰ ਤੇ ਜਿਹੜਾ ਐਫ ਆਰ ਐਸ ਵਗੈਰਾ ਦਾ ਕੰਮ ਹੋ ਰਿਹਾ ਜਾਂ ਮੋਬਾਈਲ ਵੈਰੀਫਿਕੇਸ਼ਨ ਦਾ ਕੰਮ ਆ, ਉਹ ਇਹਨਾਂ ਦੀਆਂ ਮੇਨ ਮੰਗਾਂ ਨੇ। ਉਹ ਅ, ਇਹਨਾਂ ਦੀਆਂ ਅੱਗੇ ਵੀ ਸਟੇਟ ਲੈਵਲ ਤੇ ਮੀਟਿੰਗਸ ਚੱਲ ਰਹੀਆਂ ਨੇ ਔਰ ਸਾਡੇ ਡਿਪਾਰਟਮੈਂਟ ਲੈਵਲ ਤੇ ਵੀ ਇਹਨਾਂ ਦੀ ਮੀਟਿੰਗ ਹੋ ਰਹੀਆਂ ਨੇ। ਇਹ ਅੱਜ ਸਾਨੂੰ ਇ- ਇਸੇ ਦੇ ਰਿਗਾਰਡਿੰਗ ਮੰਗ ਪੱਤਰ ਦੇ ਕੇ ਗਈਆਂ ਨੇ। ਅਸੀਂ ਇਹ ਅ, ਮੰਗ ਪੱਤਰ ਇਹਨਾਂ ਤੋਂ ਰਿਸੀਵ ਕਰ ਲਿਆ ਵਾ ਔਰ ਸਰਕਾਰ ਨੂੰ ਪਹੁੰਚਦਾ ਕਰ ਦਿੱਤਾ ਜਾਵੇਗਾ।